ਯੋਧਨ ਰਸ਼ੀਆ ਬ੍ਰੋਕੂ ਇਸ ਮਹਿੰਦੇ ਲੈ ਤਸੀ ਅਲੱਗ-ਅਲੱਗ ਸਮੇਂ ਅਲੱਗ-ਅਲੱਗ ਜਿਹੜਾ ਕਾਸੋ ਪ੍ਰੋਗਰਾਮ ਅਸੀਂ ਚਲਾਉਂਦੇ ਹਾਂ ਕਿਸੇ ਏਰੀਆ ਚ ਸਰਚ ਕਰਾਉਨੇ ਆ ਕਿਤੇ ਲੱਗੇ ਲੱਗੇ ਅਸੀਂ ਸਰਚ ਕਰਦੇ ਆ ਅੱਜ ਸਾਡਾ ਕਾਸੋ ਆਪਰੇਸ਼ਨ ਸੀ ਸਾਰੇ ਪੰਜਾਬ ਦੇ ਵਿੱਚ ਤੇ ਅਸੀਂ ਏਰੀਆ ਜਿਹੜਾ ਆਡੈਂਟੀਫਾਈ ਕੀਤੇ ਨੇ ਕਿਹੜੇ-ਕਿਹੜੇ ਏਰੀਆ ਨੂੰ ਚੈੱਕ ਕਰੀਏ ਸੋ ਇਹ ਏਰੀਆ ਜਿਹੜਾ ਅਸੀਂ ਆਡੈਂਟੀਫਾਈ ਕੀਤਾ ਸੀ ਇੱਥੇ ਸਾਡੀਆਂ 10 ਪਾਰਟੀਆਂ ਜਿਹੜੀਆਂ ਹੈ ਨੇ ਉਹ ਸਰਚ ਕਰ ਰਹੀਆਂ ਨੇ। ਫਰੀਦ ਇਸ ਏਰੀਆ ਦੇ ਵਿੱਚੇ ਤਕਰੀਬ 20-20 ਘਰ ਨੇ ਕਰਨ ਸ਼ਿਵ ਜੋਤ ਜੀ। ਤੇ ਇਹਨੂੰ ਬਹੁਤੇ ਜਿਹੜੇ ਪੀਜੀ ਨੇ ਇੱਥੇ ਇਹਨੂੰ ਸਰਚ ਦੇ ਦਰਮਿਆਨ ਅਜੇ ਤੱਕ ਆਪਣਾ ਮਿਲਿਆ ਤੇ ਸੇਕ ਤੇ ਵਧੀਆ ਚੈੱਕ ਕੀਤੀ ਕਿਸੇ ਦੇ ਕਿਰਪਾਨ ਇੱਕ ਗੱਡੀ ਦੇ ਵਿੱਚੋਂ ਸਾਨੂੰ ਕੋਈ ਕਿਰਪਾਨ ਮਿਲਿਆ ਬਾਕੀ ਮਸ਼ਪਰਤੀ ਸਾਰੀ ਜਿਹੜੀ ਹੈ ਉਹ ਚੈਕਿੰਗ ਸਾਡੀ ਚੱਲਦੀ ਪਈ ਹੈ ਤਕਰੀਬ ਸਾਡਾ 300 ਬੰਦਾ ਸਾਰੇ ਅਫਸਰ ਸਮੇਤ ਇੱਥੇ ਲੱਗੇ ਹੋਏ ਨੇ। ਔਰਿੰਦਾ ਸਾਨੂੰ ਤੁਹਾਨੂੰ ਵੀ ਪਤਾ ਹੈ ਮੀਡੀਆ ਦੇ ਵਿੱਚ ਡੇਲੀ ਆ ਰਿਹਾ ਹੈ ਤੇ ਨਸ਼ਿਆਂ ਦੇ ਵਿਰੁੱਧ ਜਿਹੜਾ ਕੰਮ ਕਰ ਲਈ ਪੰਜਾਬ ਪੁਲਿਸ ਜਿੱਥੇ ਤੱਕ ਪਰ ਉੱਥੇ ਪਬਲਿਕ ਲੋਕ ਵੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਹੈ ਹਰੇਕ ਪਿੰਡ ਦੇ ਵਿੱਚ ਜਿਹੜਾ ਅਸੀਂ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਹੋਈਆਂ ਨੇ ਇਸੇ ਤਰੀਕੇ ਹੀ ਸ਼ਹਿਰੀ ਏਰੀਆ ਦੇ ਵਿੱਚ ਅਸੀਂ ਵਾਰਡ ਵਾਈਜ਼ ਜਿਹੜੀਆਂ ਡਿਫੈਂਸ ਕਮੇਟੀਆਂ ਬਣਾ ਰਹੇ ਹਾਂ ਉਹਦੇ ਚ ਹਰੇਕ ਵਰਗ ਨੂੰ ਨਾਲ ਲੈ ਰਹੇ ਆਂ ਯੰਗ ਜਨਰੇਸ਼ਨ ਨੂੰ ਵੀ ਲੈ ਰਹੇ ਆਂ ਰੂਲਿੰਗ ਕੌਮਨ ਦੇ ਵੀ ਬੰਦੇ ਲੈ ਰਹੇ ਆ اپੋਜੀਸ਼ਨ ਦੇ ਵੀ ਨਾਮ ਲੈ ਰਹੇ ਨੇ इवन ਕਿ ਨਾਲ ਅਸੀਂ ਜਿਹੜੇ ਖੇਡਾਂ ਨਾਲ ਸੰਬੰਧਿਤ ਹੈ ਨੇ ਸਪੋਰਟਸ ਡਪਾਰਟਮੈਂਟ ਨਾਲ ਉਹਨਾਂ ਨੂੰ ਵੀ ਲਾ ਲਾਇਆ ਰਹੇ ਆ ਤਾਂ ਕਿ ਜਿਹੜੇ ਬੱਚਿਆਂ ਨੂੰ ਪ੍ਰੋਪਰ ਗੈਰਡ ਕੀਤਾ ਜਾ ਸਕਕੇ ਉਹਨਾਂ ਨੂੰ ਦੱਸਿਆ ਜਾ ਸਕ ਔਰ ਲੋਕ ਸਾਨੂੰ ਅੱਗੇ ਆ ਕੇ ਜਿਹੜੀ ਮੈਸੇਜ ਦੇ ਰਹੇ ਨੇ ਸਾਡੇ ਨਾਲ ਕੋਆਪਰੇਟ ਕਰ ਰਹੇ ਨੇ ਕਿਥੇ ਕਿਥੇ ਨਸ਼ਾ ਵਗ ਰਿਹਾ ਔਰ ਜਿਹੜੀ ਸਾਨੂੰ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇਸ ਰੋਪੜ ਰੇਂਜ ਦੇ ਵਿੱਚ ਤਕਰੀਬ ਮੁਹਾਲੀ ਜ਼ਿਲ੍ਹੇ ਦੇ ਵਿੱਚ 125 ਪਿੰਡਾਂ ਨੇ ਆਪਣੇ ਮਤੇ ਪਾ ਕੇ ਜਿਹੜੇ ਦਿੱਤੇ ਹੋਏ ਨੇ ਵੀ ਅਸੀਂ ਆਪਣੇ ਇਲਾਕੇ ਦੇ ਵਿੱਚ ਕੋਈ ਵੀ ਨਸ਼ਾ ਨਹੀਂ ਵਿਕਣ ਦਵਾਵਾਂਗੇ ਜੇਕਰ ਕੋਈ ਕਦੇ ਫੜਿਆ ਜਾਂਦਾ ਹੈ ਉਹਦੀ ਅਸੀਂ ਜ਼ਮਾਨਤ ਨਹੀਂ ਦਵਾਵਾਂਗੇ ਉਹਦੇ ਅਸੀਂ ਨਾਲ ਨਹੀਂ ਚੱਲਾਂਗੇ ਔਰ ਪਿੰਡਾਂ ਦੇ ਵਿੱਚ ਲੋਕਾਂ ਨੇ ਨਾਲ ਆਪਣੇ ਪੈਰੇ ਲਾਇਏ ਇਸੇ ਤਰੀਕੇ ਰੋਪੜ ਜ਼ਿਲ੍ਹੇ ਦੇ ਵਿੱਚ ਵੀ 70 ਪਿੰਡਾਂ ਦੀ ਜਿਹੜੀ ਹੈਗੀ ਲੋਕਾਂ ਨੇ ਸਾਨੂੰ ਮਤੇ ਪਾ ਕੇ ਦਿੱਤੇ ਹੋਏ ਨੇ ਇੱਕ ਬੜੀ ਵਧੀਆ ਮੁਹਿੰਮ ਚੱਲ ਰਹੀ ਹੈ ਤਾਕੇ ਪਿੰਡਾਂ ਦੇ ਲੋਕੀਂ ਦੇ ਵਿੱਚ ਜਿਹੜੇ ਜਾਗਰੂਕ ਹੋ ਗਏ ਨੇ ਔਰ ਪੁਲਿਸ ਨਾਲ ਪੂਰਾ ਸਹਿਯੋਗ ਕਰ ਰਹੇ ਨੇ ਸਰਕਾਰ ਵੱਲੋਂ ਵੀ ਜਿਹੜੇ ਲੋਕਾਂ ਨੂੰ ਕੋਈ ਫ੍ਰੀ ਫੈਸਿਲਿਟੀਆਂ ਮਿਲੀਆਂ ਸੀ ਉਹਨਾਂ ਨੂੰ ਸਬਸਿਡੀਆਂ ਮਿਲੀਆਂ ਸਨ ਜਿਹੜੇ ਕਿ ਨਸ਼ੇ ਵੇਚਦੇ ਨੇ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਉਹਨਾਂ ਨੂੰ ਫ੍ਰੀ ਜਿਹੜੀਆਂ ਫੈਸਿਲਿਟੀਆਂ ਮਿਲੀਆਂ ਸਨ ਜਾਂ ਜਿਹੜੀਆਂ ਸਬਸਿਡੀ ਮਿਲੀਆਂ ਉਹ ਵੀ ਬੰਦ ਹੋ ਗਈਆਂ ਨੇ ਉਹਨਾਂ ਦੀਆਂ ਇਸੋ ਫਿਕੇ ਫਤੇਗੜ ਸਾਹਿਬ ਜਲੇ ਦੇ ਵਿੱਚ ਵੀ ਅਸੀਂ 80 ਪਿੰਡਾਂ ਦੇ ਵਿੱਚ ਨਾ 82 ਪਿੰਡਾਂ ਦੇ ਵਿੱਚ ਉਹ ਫਤੇਗੜ ਸਾਹਿਬ ਦੇ ਵਿੱਚ ਵੀ ਲੋਕਾਂ ਨੇ ਜਿਹੜੇ ਮਤੇ ਪਾਕਿਸਤਾਨ ਨੂੰ ਦੇਤੇ ਹੋਏ ਨੇ ਅਲੱਗ-ਅਲੱਗ ਥਾਂ ਤੇ ਸਾਡੀਆਂ ਮੀਟਿੰਗਸ ਹੋ ਰਹੀਆਂ ਨੇ ਸਾਡੇ ਅਫਸਰ ਕਰ ਰਹੇ ਨੇ ਸੰਪਰਕ ਮੀਟਿੰਗਾਂ ਜਿਹੜੀਆਂ ਅਸੀਂ ਛੋਟੇ-ਛੋਟੇ ਏਰੀਆ ਦੇ ਵਿੱਚ ਜਾ ਕੇ ਵੀ ਇਵੇਂ ਪਿੰਡਾਂ ਦੇ ਵਿੱਚ ਜਾ ਕੇ ਵੀ ਸਾਡੇ ਸੀਨੀਅਰ ਅਫਸਰ ਕਰ ਰਹੇ ਨੇ ਤੇ ਇਹਦੇ ਨਾਲ ਪੰਜਾਬ ਦੇ ਵਿੱਚ ਨਸ਼ਾ ਰੋਕਣ ਦੇ ਵਿੱਚ ਬੜੀ ਵਧੀਆ ਸਾਨੂੰ ਕਾਮਯਾਬੀ ਜਿਹੜੀ ਮਿਲ ਰਹੀ ਹੈ ਤੁਸੀਂ ਡੇਲੀ ਦੇਖਦੇ ਹੋਵੋਗੇ ਕਿ ਕਈ ਜਿਹੜੇ ਵੱਡੇ ਸਮਗਲਰ ਨੇ ਜਿਹੜੇ ਫੜੇ ਗਏ ਨੇ ਉਹਨਾਂ ਦੇ ਪ੍ਰੋਪਰ ਐਕਸ਼ਨ ਹੋ ਰਿਹਾ ਹੈ ਅਲੱਗ-ਅਲੱਗ ਥਾਵਾਂ ਤੋਂ ਸਰਚ ਦੇ ਦਰਮਿਆਨ ਕੋਈ ਨਾ ਕੋਈ ਚੀਜ਼ ਜਿਹੜੀ ਮਿਲਦੀ ਔਰ ਇਹ ਜਿਹੜੀ ਮਹਿੰਮ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਬੜੀ ਵੱਡੀ ਜਿਹੜੀ ਇਹਦੇ ਜੇ ਕਾਮਯਾਬੀ ਹੈ ਤੇ ਅੱਜ ਦਾ ਜਿਹੜਾ ਇੱਥੇ ਆਪਰੇਸ਼ਨ ਹੈ ਸਾਡਾ ਚੱਲ ਰਿਹਾ ਜਿਹੜੀ ਵੀ ਇਹਦੇ ਵਿੱਚੋਂ ਕੋਈ ਰਿਕਵਰੀ ਹੋਏਗੀ ਡਰੱਗਸ ਬਾਰੇ ਉਹ ਤੁਹਾਨੂੰ ਐਸਐਸਪੀ ਸਾਹਿਬ ਇੱਕ ਪ੍ਰੈਸ ਰੂਟ ਲਈ ਸ਼ਾਮ ਤੱਕ ਜਦੋਂ ਸਾਡਾ ਕੰਪਲੀਟ ਹੋਇਆ ਤੁਹਾਨੂੰ ਬ੍ਰੀਫ ਕਰਦਣਗੇ ਭੋਲਰ ਸਾਹਿਬ ਦੇਖੋ ਜੀ ਮੈਂ ਕਿਸੇ ਇਲਾਕੇ ਨੂੰ ਤਾਂ ਡਿਸਕਲੋਜ਼ ਨਹੀਂ ਕਰਾਂਗਾ ਕਿ ਕਿਹੜਾ ਇਲਾਕਾ ਲੇਖਨ ਸਾਡੀ ਸਾਰੇ ਹੀ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਅਸੀਂ ਅਲੱਗ-ਅਲੱਗ ਏਰੀਆ ਜਿਹੜੇ ਆਈਡੈਂਟੀਫਾਈ ਕੀਤੇ ਹਨ ਉਹਨਾਂ ਦੇ ਟਾਈਮ ਟੂ ਟਾਈਮ ਦਾ ਸੀਰਚ ਕਰਦੇ ਕਿਸੇ ਦੇ ਅਸੀਂ ਰਾਤ ਦੇ ਸਮੇਂ ਵੀ ਕਰ ਰਹੇ ਹਾਂ ਕਿਤੇ ਅਰਲੀ ਮਾਰਨਿੰਗ ਵੀ ਕਰ ਰਹੇ ਹਾਂ ਜਿਵੇਂ ਅੱਜ ਇੱਥੇ ਦੁਪਹਿਰ ਨੂੰ ਰੱਖਿਆ ਹੋਇਆ ਹੈ ਇਹ ਕਿ ਜਿਹੜਾ ਸਾਡਾ ਸਮਾਂ ਸੀ ਅਲੱਗ-ਅਲੱਗ ਰੱਖਿਆ ਤਾਂ ਕਿ ਕਿਸੇ ਨੂੰ ਕੁਝ ਪਤਾ ਨਾ ਚੱਲ ਸਕੇ ਇਸ ਦੇ ਵਿੱਚ ਕਿਹੜੀ-ਕਿਹੜੀ ਮਹਿਮ ਕਿਹੜੇ-ਕਿਹੜੇ ਸਮੇਂ ਚੱਲਦੀ ਹੈ ਤੇ ਸਾਰਾ ਏਰੀਆ ਹੀ ਅਸੀਂ ਕਿਸੇ ਵੀ ਜਿਹੜਾ ਗੈਰ-ਕਾਨੂੰਨੀ ਤੌਰ ਤੇ ਬੰਦਾ ਰਹਿ ਰਿਹਾ ਉਹਨੂੰ ਕੋਈ ਇਜਾਜ਼ਤ ਨਹੀਂ ਇੱਥੇ ਰਹਿਣ ਦੀ ਉਹ ਆਪਣੇ ਪੁਲਿਸ ਕੋਲ ਇਹ ਜਿਹੜੇ ਮਾਲਕ ਮਕਾਨਿਆਂ ਦੀ ਵੈਰੀਫਿਕੇਸ਼ਨ ਕਰਾਉਣ ਵੈਰੀਫਿਕੇਸ਼ਨ ਕਰਾਉਣ ਜੇਕਰ ਕੋਈ ਵੈਰੀਫਿਕੇਸ਼ਨ ਨਹੀਂ ਕਰਾਉਂਦਾ ਦੈਨ ਉਹਨਾਂ ਦੇ ਖਿਲਾਫ ਜਿਹੜਾ ਅਸੀਂ ਐਸ.ਐਸ.ਓ ਵੀ ਕਰਾਂਗੇ ਐਕਸ਼ਨ ਵੀ ਲਾਵਾਂਗੇ ਬੀਜੀਪੀ ਸਾਹਿਬ ਨੇ ਵੱਡੀਆਂ ਮੱਛੀਆਂ ਦੀ ਗੱਲ ਕੀਤੀ ਸੀ ਕਿਵੇਂ ਕੀ ਸਟ੍ਰੈਟਜੀ ਦੱਸੋਗੇ ਥੋੜਾ ਤੁਹਾਡੇ ਸਾਹਮਣੇ ਅਜੇ ਪਰਸੋਂ ਐਸਐਸਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਵੱਡੀਆਂ ਮੱਛੀਆਂ ਜਿਹੜੀਆਂ ਇਸ ਜ਼ੀਰਪੁਰ ਦੇ ਜੋ ਫੜੀਆਂ ਗਈਆਂ ਨੇ ਉਹਨਾਂ ਦੇ ਕੋਲੋਂ ਵੈਪਨ ਵੀ ਫੜੇ ਗਏ ਨੇ ਉਹਨਾਂ ਕੋਲੋਂ ਅਫੀਮ ਵੀ ਫੜੀ ਗਈ ਹੈ ਹੋਰ ਵੀ ਜਿਹੜਾ ਉਹਨਾਂ ਕੋਲੋਂ ਨਸ਼ਾ ਫੜਿਆ ਗਿਆ ਹੈ ਕਿਸੇ ਵੀ ਬੰਦਾ ਚਾਹੇ ਜਿਹੜਾ ਮਰਜੀ ਵੱਡਾ ਸਮੱਗਲਰ ਹੋਵੇ ਉਹਨੂੰ ਕਾਨੂੰਨ ਦੇ ਸਾਹਮਣੇ ਉਹਦੇ ਤੇ ਸਖਤ ਤੋਂ ਸਖਤ ਅਸੀਂ ਐਕਸ਼ਨ ਲਾਵਾਂਗੇ ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਵੇਗਾ ਤੁਹਾ ਤੋਂ ਨੂੰ ਵੀ ਮੈਂ ਅਪੀਲ ਕਰਾਂਗਾ ਕਿ ਜੇ ਤੁਹਾਡੇ ਕੋਲ ਕੋਈ ਇਨਫਰਮੇਸ਼ਨ ਆਉਂਦੀ ਹੈ ਸੀਕ੍ਰੇਟਲੀ ਸਾਨੂੰ ਦੱਸੋ ਪਬਲਿਕ ਨੂੰ ਨਹੀਂ ਤੁਹਾਡੇ ਰਾਈ ਮੈਂ ਅਪੀਲ ਕਰਾਂਗਾ ਕਿ ਸਾਨੂੰ ਇਨਫਰਮੇਸ਼ਨ ਦਿਓ ਅਸੀਂ ਸੀਕ੍ਰੇਟ ਰੱਖਾਂਗੇ ਤਾਂ ਕਿ ਜਿਹੜੇ ਇਸ ਤਰ੍ਹਾਂ ਦੇ ਬੰਦੇ ਨੇ ਨਸ਼ਾ ਵੇਚਣ ਵਾਲੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਈਏ ਔਰ ਸਰਕਾਰ ਵੱਲੋਂ ਬੜੀ ਵਧੀਆ ਮਹਿੰਮ ਚਲਾਈ ਗਈ ਹੈ ਕਿ ਜਿਹੜੇ ਬੱਚੇ ਨਸ਼ਾ ਦੀ ਗ੍ਰਿਫਤ ਦੇ ਵਿੱਚ ਆ ਗਏ ਨੇ ਜਿਹੜੇ ਖਾਰੇ ਨੇ ਉਹਨਾਂ ਦੇ ਕੈਂਪ ਲਾਉਣ ਲਈ ਸਰਕਾਰ ਦਵਾਈਆਂ ਪ੍ਰੋਵਾਈਡ ਕਰ ਰਹੀ ਹੈ ਅਸੀਂ ਵੀ ਪੁਲਿਸ ਵੱਲੋਂ ਉਹਨਾਂ ਬੱਚਿਆਂ ਨੂੰ ਲਿਜਾ ਕੇ ਅਲੱਗ-ਅਲੱਗ ਸੈਂਟਰਾਂ ਦੇ ਵਿੱਚ ਜਿਹੜੇ ਐਡਮਿਟ ਕਰਾ ਰਹੇ ਹਾਂ ਤਾਂ ਕਿ ਉਹ ਜਿਹੜਾ ਨਸ਼ਾ ਛੱਡ ਸਕਣ ਔਰ ਉਹਨਾਂ ਦੇ ਪੇਰੈਂਟਸ ਨਾਲ ਵੀ ਅਸੀਂ ਮੀਟਿੰਗ ਕਰਕੇ ਉਹਨਾਂ ਨੂੰ ਵੀ ਮੋਟੀਵੇਟ ਕਰ ਰਹੇ ਹਾਂ ਕਿ ਤੁਸੀਂ ਆਪਣੀ ਖੁਦ ਦੀ ਔਰ ਆਪਣੇ ਬੱਚਿਆਂ ਦੀ ਜਿਹੜੀ ਵਿਲ ਪਾਵਰ ਨੂੰ ਸਟਰੋਂਗ ਕਰੋ ਤਾਂ ਕਿ ਤੁਹਾਡੇ ਬੱਚੇ ਪੂਰੇ ਆਸਤੰਦ ਰੋ ਜਿਹੜੇ ਉਹ ਹੋ ਸਕਣ ਸਰ ਇੱਕ ਨੈਗੇਟਿਵ ਹੈ ਲੁਧਿਆਣਾ ਕੋਈ ਇਲਜ਼ਾਮ ਲਗਾਇਆ ਵੀ ਕਿਸੇ ਨੇ ਇਨਫੋਰਮੇਸ਼ਨ ਦੇਈ ਡਰੱਗ ਵਾਲਿਆਂ ਨੇ ਉਹਨਾਂ ਦਾ ਨੁਕਸਾਨ ਕੀਤਾ ਆਈ ਥਿੰਕ ਡੈਥ ਵੀ ਹੋਈ ਹੈ ਹੋਰ ਏਰੀਆ ਬਾਰੇ ਨਹੀਂ ਕੋਈ ਏਦਾਂ ਨਹੀਂ ਜਿਹੜਾ ਇਨਫੋਰਮੇਸ਼ਨ ਦੇਣਗੇ ਉਹਨਾਂ ਦੀ ਸੇਫਟੀ ਲੀਕ ਨਹੀਂ ਮੈਂ ਇਹੋ ਕਹਾਂਗਾ ਕਿ ਜਿਹੜਾ ਵੀ ਸਾਨੂੰ ਇਨਫੋਰਮੇਸ਼ਨ ਦੇਗਾ ਅਸੀਂ ਬੋਤ ਰੱਖਾਂਗੇ ਤੇ ਜੇਕਰ ਕੋਈ ਉਹਨੂੰ ਕਿਸੇ ਤਰੀਕੇ ਕੋਈ ਸਾਡੇ ਮੁਲਾਜ਼ਮਾਂ ਨੂੰ ਲੀਕ ਹੁੰਦੀ ਹੈ ਤੇ ਆਪਣੇ ਮੁਲਾਜ਼ਮਾਂ ਦੇ ਖਾਤਰ ਅਸੀਂ ਐਕਸ਼ਨ ਲਵਾਂਗੇ ਜਿਹੜੇ ਹੈ ਜੀ ਤਕਰੀਬ ਅਸੀਂ ਫਤਿਹਗੜ੍ਹ ਸਾਹਿਬ ਦੇ ਵਿੱਚ ਦੋ ਥਾਵਾਂ ਤੇ ਕਰ ਚੁੱਕੇ ਆਪਰੇਸ਼ਨ ਜਿਨ੍ਹਾਂ ਦੀ ਪ੍ਰਾਪਰਟੀ ਇਹਦਾ ਬੰਦਿਆਂ ਨੇ ਬਣਾਈ ਹੋਈ ਹੈ ਨਸ਼ਾ ਵੇਚ ਵੇਚ ਕੇ ਇਸੇ ਤਰੀਕੇ ਹੀ ਅਸੀਂ ਅਨੰਦਪੁਰ ਸਾਹਿਬ ਵੀ ਕੀਤਾ ਹੈ ਤੇ ਮੁਹਾਲੀ ਜਿਹੜੇ ਦੇ ਵਿੱਚ ਸਾਡੀ ਇੱਕ ਜਗ੍ਹਾ ਸਾਡੀ ਹੋ ਗਈ ਉਹ ਹੋਰ ਵੀ ਅਸੀਂ ਕਈ ਜਗ੍ਹਾ ਆਇਡੈਂਟੀਫਾਈ ਕੀਤੀਆਂ ਨੇ ਜਿਹੜਾ ਅਸੀਂ ਲੀਗਲ ਪ੍ਰੋਸੀਜਰ ਲਈ ਜੀ ਪੂਰਾ ਲੀਗਲ ਪ੍ਰੋਸੀਜਰ ਲਈ ਜਿਹੜੀਆਂ ਪ੍ਰਾਪਰਟੀਆਂ ਅਸੀਂ ਆਇਡੈਂਟੀਫਾਈ ਕੀਤੀਆਂ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਢਾਈਆਂ ਜਾਣਗੀਆਂ ਜਿਹੜੀ ਕਿ ਇਹਨਾਂ ਨੇ ਨਸ਼ੇ ਵੇਚ-ਵੇਚ ਕੇ ਆਪਣੇ ਕਿੰਨੇ ਕੁ ਪ੍ਰਾਪਰਟੀਆਂ ਗਾਰੰਟੀਫਾਈ ਕਰੀਆਂ ਕਿਸੇ ਦੇ ਸਾਹਮਣੇ ਜਿਹੜਾ ਡੈਲੀ ਆਪਰੇਸ਼ਨ ਆਏਗਾ ਜੀ ਉਹ ਤੁਹਾਡੇ ਸਾਹਮਣੇ ਆਉਂਦੇ ਰਹਿਣਗੇ ਤੇ ਡੇ ਟੂ ਡੇ ਜਿਹੜੀ ਇਹ ਜਿਹੜੀ ਚੱਲਦਾ ਰਹਿਣਾ ਜੀ ਨਿਸ਼ਚਿਤ ਜਿਹੜੀ ਆ ਜਿਹੜੇ ਘਰ ਦੇ ਵਿੱਚ ਆ ਜਿਹੜਾ ਜਦੋਂ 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 ਦੇਖੋ ਜੀ ਇੱਥੇ ਜਿਹੜੇ ਬੱਚੇ ਰਹਿੰਦੇ ਨੇ ਇਹਨਾਂ ਬੱਚਿਆਂ ਦੀ ਜਿਹੜੀ ਇਹ ਹੋਸਟਲ ਦੇ ਨੇ ਹਮਾਚੰਦ ਦੇ ਸੀ ਸਾਰੇ ਇਹਨਾਂ ਦੇ ਰੂਮ ਚੈੱਕ ਕੀਤੇ ਨੇ ਇਸੇ ਤਰੀਕੇ ਜਿਹੜੀ ਵੀ ਕੋਈ ਹੋਰ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਹੈ ਉਹ ਤੁਹਾਨੂੰ ਮੈਂ ਦੱਸਿਆ ਕਿ ਐਸਐਸਪੀ ਸਾਹਿਬ ਤੁਹਾਨੂੰ ਜਿਹੜੀ ਰਿਕਵਰੀ ਹੋਏਗੀ ਉਹ ਪ੍ਰੈਸ ਨੋਟ ਰਾਹੀਂ ਸ਼ੇਅਰ ਕਰਦੇ ਠੀਕ ਜੀ ਥੈਂਕ ਯੂ ਸਰ